ਆਉਣ ਵਾਲੇ ਸਮੇਂ ਦੇ ਵਿੱਚ ਅ, ਪ੍ਰਤੀ ਪਿੰਡ ਜਿੱਦਾਂ ਇੱਕ ਪਰਸੈਂਟੇਜ ਵੀ ਰੱਖਾਂਗੇ ਪੰਚਾਇਤੀ ਪੈਲੀ ਦੀ, ਕੁਝ ਪਰਸੈਂਟ ਜਿਹੜੇ ਆ ਉਹ ਜਿਹੜੇ ਉੱਥੇ ਇੱਕ ਛੋਟਾ ਜਿਹਾ ਜੰਗਲ ਆਬਾਦ ਕੀਤਾ ਜਾਊਗਾ ਜਿਹੜੇ।
ਅਸੀਂ ਵਿਸ਼ੇਸ਼ ਇਹਨੂੰ ਪਾਣੀ ਦਾ ਬੰਦੋਬਸਤ ਕੀਤਾ ਗਿਆ ਔਰ ਚੌਵੀ ਘੰਟੇ ਅਸੀਂ ਦੋ ਬੰਦੇ ਜਾਂ ਤਿੰਨ ਬੰਦੇ ਪੱਕਾ ਇਹਨਾਂ ਦੇ ਉੱਤੇ ਰੱਖਣੇ। ਤੁਸੀਂ ਆਪ ਦੇਖ ਸਕਦੇ ਹੋ ਚਾਰੇ ਪਾਸੇ ਦਰਖਤ ਜਿਹੜੇ ਪਿਛਲੇ ਸਾਲ ਆਪਾਂ ਦੋ ਹਜ਼ਾਰ ਲਾਏ ਸੀ।
ਪਿੰਡ ਡਾਲਾ ਦੇ ਸਟੇਡੀਅਮ ਦੇ ਵਿੱਚ ਫਲ ਅਤੇ ਸ਼ਾਨਦਾਰ ਰੁੱਖ ਲਗਾਏ ਗਏ। ਬਲਾਕ nadala ਦੇ ਪਿੰਡ ਡਾਲਾ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਟੇਡੀਅਮ ਵਿਖੇ ਮਨੁੱਖਤਾ ਦੇ ਭਲੇ ਨੂੰ ਅੱਗੇ ਤੋਰਦਿਆਂ ਸਾਬਕਾ ਸਰਪੰਚ ਮੋਹਨ ਸਿੰਘ ਡਾਲਾ ਵੱਲੋਂ ਮਨਰੇਗਾ ਦੀ ਲੇਬਰ ਦੇ ਸਹਿਯੋਗ ਦੇ ਨਾਲ ਪੰਜ ਸੌ ਫਲ ਅਤੇ ਸ਼ਾਨਦਾਰ ਬੂਟੇ ਲਗਾਏ ਗਏ। ਇਸ ਮੌਕੇ ਆਪ ਦੇ ਹਲਕਾ ਇੰਚਾਰਜ advocate ਹਰਸਿਮਰਨ ਸਿੰਘ ਘੁੰਮਣ ਤੇ ਬਲਾਕ ਪ੍ਰਧਾਨ ਨੰਬਰਦਾਰ ਲਖਵਿੰਦਰ ਸਿੰਘ ਲੱਖਾ ਬੋਲੀ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਬੂਟੇ ਲਗਾਉਣ ਦੀ ਸ਼ੁਰੂਆਤ ਕੀਤੀ। ਬੂਟੇ ਲਾਉਂਦਿਆਂ advocate ਘੁੰਮਣ ਨੇ ਆਖਿਆ ਕਿ ਆਲਮੀ ਤਪਸ਼ ਤੋਂ ਬਚਾਉਣ ਲਈ ਸਾਨੂੰ ਸਾਰਿਆਂ ਨੂੰ ਵੱਡੀ ਪੱਧਰ ਤੇ ਰੁੱਖ ਲਗਾਉਣ ਦੀ ਮੁਹਿੰਮ ਨੂੰ ਆਰੰਭ ਕਰਨਾ ਪਵੇਗਾ ਤੇ ਤਾਂ ਹੀ ਆਪਣਾ ਜਿਹੜਾ ਭਵਿੱਖ ਹੈ ਸੁਰੱਖਿਅਤ ਕਰ ਸਕਾਂਗੇ। ਇਸ ਦੌਰਾਨ ਸਰਪੰਚ ਮੋਹਨ ਸਿੰਘ ਵੱਲੋਂ ਪਿੰਡ ਵਿੱਚ ਬਣਾਈ ਪਾਰਕ, ਮੀਆਂਵਾਕੀ ਜੰਗਲ ਤੇ ਟਰੀਟਮੈਂਟ ਪਲਾਂਟ ਦੀ ਸਿਫਤ ਕਰਦਿਆਂ ਘੁੰਮਣ ਨੇ ਆਖਿਆ ਕਿ ਹਰੇਕ ਪਿੰਡ ਦਾ ਸਰਪੰਚ ਮੋਹਨ ਸਿੰਘ ਤੋਂ ਪ੍ਰੇਰਿਤ ਹੋ ਕੇ ਆਪਣੇ ਪਿੰਡ ਦੇ ਵਿਕਾਸ ਵੱਲ ਖਾਸ ਧਿਆਨ ਦੇਣ। ਇਸ ਮੌਕੇ advocate ਘੁੰਮਣ ਵੱਲੋਂ ਪਾਰਕ ਦੇ ਕੰਮਾਂ ਲਈ ਸਹਿਯੋਗ ਵੀ ਦਿੱਤਾ ਗਿਆ। ਅਖੀਰ 'ਚ ਸਰਪੰਚ ਮੋਹਨ ਸਿੰਘ ਡਾਲਾ ਨੇ ਧੰਨਵਾਦ ਕਰਦਿਆਂ ਆਖਿਆ ਕਿ ਉਹ ਪਿੰਡ ਦੇ ਬਹੁਪੱਖੀ ਵਿਕਾਸ ਲਈ ਅੱਗੇ ਤੋਂ ਵੀ ਸਹਿਯੋਗ ਦਿੰਦੇ ਰਹਿਣਗੇ।
ਜੀ, ਅਸਲ 'ਚ ਗੱਲ ਇੱਦਾਂ ਜੀ, ਇਹ ਅ, ਮਨੀ ਮਨ ਦੀ ਰੀਝ ਆ ਮੇਰੇ ਆਪ ਦੀ ਵੀ। ਜਿਹੜੀ ਪਲਾਂਟੇਸ਼ਨ ਆ, ਜਿਹੜੇ ਬੂਟੇ ਲਾਉਣੇ ਆ, ਇਹ ਅੱਜ ਸਭ ਤੋਂ ਵੱਧ ਪੁੰਨ ਵਾਲਾ ਜਿਹੜਾ ਕੰਮ ਆ। ਮੈਂ ਅੱਗੇ ਵੀ ਗੱਲ ਕਰਦਾ, ਆਪਾਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ ਕਿ ਲੋਕਾਂ ਨੂੰ ਚੰਡੀਗੜ੍ਹ ਬਹੁਤ ਪਸੰਦ ਆਉਂਦਾ। ਚੰਡੀਗੜ੍ਹ 'ਚ ਕੀ ਖਾਸ ਆ, ਇੱਥੇ ਪਿੰਡਾਂ ਨਾਲੋਂ ਕੀ ਵੱਖਰਾ ਆ? ਗੱਲ ਆ ਉੱਥੇ ਜਿਹੜੇ ਬੂਟੇ ਦ- ਜਿਹੜੇ ਦਰਖਤ ਬੀਜੇ ਹੋਏ ਆ, ਜਿਹੜੇ ਛਾਂਦਾਰ ਆ, ਉਹਨਾਂ ਨੂੰ ਛੇੜਛਾੜ ਨਹੀਂ ਕੀਤੀ ਗਈ। ਜਿਹੜਾ ਆ ਉਹਨੂੰ ਕੰਕਰੀਟ ਉਹ ਵੀ ਕਹਿ ਦਿੰਦੇ ਕਿ ਉਹ ਅਜੇ ਵੀ ਨੈਚੁਰਲ ਜਿੱਦਾਂ ਜਿੱਦਾਂ ਹੈਗਾ, ਉਹਦੇ 'ਚ ਕੋਈ ਛੇੜਖਾਨੀ ਨਹੀਂ ਕੀਤੀ। ਲੋਕੀ ਪਸੰਦ ਕਰਦੇ ਆ ਹਰਿਆਵਲ ਨੂੰ। ਤੇ ਉੱਦਾਂ ਹੀ ਆਪਾਂ ਪਿੰਡ ਪਿੰਡ ਆਪਣੇ ਜਦੋਂ ਹੱਥ ਆ, ਹੱਥ ਵੱਸ ਆ, ਤੇ ਆਪਾਂ ਆਪਣੇ ਪਿੰਡ ਪਿੰਡ ਲਾਉਣੇ ਸ਼ੁਰੂ ਕਰੀਏ। ਇਨਫੈਕਟ ਜਿਹੜੇ ਸਾਡੇ ਪਿਛਲੇ ਡੀਸੀ ਸਾਹਿਬ ਸੀ, ਉਹਨਾਂ ਨਾਲ ਮੇਰੀ ਡਿਸਕਸ਼ਨ ਵੀ ਹੋਈ। ਆਪਾਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਆ ਇਲੈਕਸ਼ਨ ਦਾ ਵੇਲਾ ਸੀ, ਬਿਜ਼ੀ ਲੰਘੇ, ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਅ, ਪ੍ਰਤੀ ਪਿੰਡ ਜਿੱਦਾਂ ਇੱਕ ਪਰਸੈਂਟੇਜ ਵੀ ਰੱਖਾਂਗੇ ਪੰਚਾਇਤੀ ਪੈਲੀ ਦੀ, ਕੁਝ ਪਰਸੈਂਟ ਜਿਹੜੇ ਆ ਉਹ ਜਿਹੜੇ ਉੱਥੇ ਇੱਕ ਛੋਟਾ ਜਿਹਾ ਜੰਗਲ ਆਬਾਦ ਕੀਤਾ ਜਾਊਗਾ, ਜਿਹੜੇ ਪੰਛੀਆਂ ਲਈ ਵੀ ਤੇ ਹੋਰ ਜਿਹੜੇ ਆ ਉਹਨਾਂ ਲਈ ਵੀ ਇੱਕ ਵਰਦਾਨ ਸਾਬਤ ਹੋਊਗਾ। ਤੇ ਨਾਲ ਦੀ ਨਾਲ ਕੋਸ਼ਿਸ਼ ਕਰਾਂਗੇ ਕਿ ਉਹ ਜਿਹੜਾ ਛੋਟਾ ਜਿਹਾ ਜੰਗਲ ਬਣਾਇਆ ਜਾਵੇ, ਉਹਦੇ ਆਸ-ਪਾਸ ਇੱਕ ਸੈਰਗਾਹ ਬਣਾਈ ਜਾਵੇ ਕਿ ਉਹ ਸੈਰ ਵੀ ਕੀਤੀ ਜਾ ਸਕੇ। ਸੋ ਵਾਤਾਵਰਨ ਵੀ ਚੰਗਾ ਰਹੂਗਾ, ਲੋਕ ਵੀ ਖੁਸ਼ ਰਹਿਣਗੇ ਤੇ ਦਿੱਖ ਵੀ ਸੁਧਰੂਗੀ।
ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਆ?
ਸਰਕਾਰ ਤੇ ਜੀ ਫ੍ਰੀ ਹੈਂਡ ਆ ਸਰਕਾਰ ਵੱਲੋਂ, ਇਹ ਤੋਂ ਵੱਧ ਕੀ ਹੋ ਸਕਦਾ ਕਿ ਪੂਰਾ ਪੂਰਾ ਆਸ਼ੀਰਵਾਦ ਆ ਸਰਕਾਰ ਦਾ। ਕੋਈ ਵੀ ਕੰਮ ਤੁਸੀਂ ਕਰਨਾ ਚਾਹੁੰਦੇ ਆ, ਸਰਕਾਰ ਹਰ ਪੋਜ਼ਿਟਿਵ ਕੰਮ ਲਈ ਤੁਹਾਡੇ ਨਾਲ ਆ। ਮੈਂ ਕੋਈ ਵੀ ਕੰਮ ਇੱਥੋਂ ਲਿਖ ਕੇ ਭੇਜਦਾ ਕਿਸੇ ਚੀਜ਼ ਲਈ, ਨਾ ਨਹੀਂ। ਹਾਂ, ਇਹ ਜ਼ਰੂਰ ਆ, ਇਹ ਚੀਜ਼ ਹੁਣ ਮਹਿਸੂਸ ਮੈਂ ਵੀ ਕਰਦਾ ਆ ਕਿ ਥੋੜ੍ਹੀ ਜਿਹੀ ਜਿਹੜੀ ਐਡਮਿਨਿਸਟ੍ਰੇਟਿਵ ਜਿਹੜੀ ਆ, ਉਹ ਪਿਛਲੇ ਸਮੇਂ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਆ ਰਹੀਆਂ, ਉਹ ਹੁਣ ਉਹਨੂੰ ਗ੍ਰਾਂਟਡ ਲੈਣ ਲੱਗ ਪਏ ਆ ਕਈ ਆਫੀਸਰ। ਪਰ ਵਿਦ ਟਾਈਮ ਜਿਹੜਾ ਆ, ਜਿੱਦਾਂ ਜਿੱਦਾਂ ਸਰਕਾਰ ਅੱਗੇ ਵਧੀ ਜਾਂਦੀ ਹੈ, ਉਹਦੇ 'ਚ ਵੀ ਰਿਫਾਰਮ ਲਿਆਏ ਜਾ ਰਹੇ ਆ। ਜਿਹੜੇ ਕੁਝ ਕਾਨੂੰਨ ਆ, ਕੁਝ ਪਾਲਿਸੀਜ਼ ਆ, ਜਿਹਦੇ ਕਰਕੇ ਜਿਹੜੀਆਂ ਡਿਲੇ ਰਹਿੰਦੇ ਸੀਗੇ ਕਿ ਕਰਨ ਵਾਲੇ ਕੰਮਾਂ ਦੇ ਵਿੱਚ, ਹੌਲੀ ਹੌਲੀ ਉਹਨਾਂ ਨੂੰ ਐਲੀਮੀਨੇਟ ਕਰਦੇ ਜਾ ਰਹੇ ਆ।
ਕੋਈ ਵਿਸ਼ੇਸ਼ ਸਹਿਯੋਗ ਵੀ ਦਿੱਤਾ ਗਿਆ ਜੀ?
ਨਹੀਂ, ਹਮੇਸ਼ਾ ਆਲਵੇਜ਼ ਜਿੰਨੇ ਸਰਕਾਰ ਵੱਲੋਂ ਹਰ ਤਰੀਕੇ ਦਾ ਜਿਹੜਾ ਆ, ਇਹਦੇ ਲਈ ਤਾਂ ਇਨਫੈਕਟ ਬਹੁਤ ਜਲਦੀ ਤੁਸੀਂ ਦੇਖੋਗੇ ਕਿ ਇੱਕ ਪਾਲਿਸੀ ਸਪੈਸ਼ਲੀ ਆ ਰਹੀ ਇਸ ਚੀਜ਼ ਦੀ।
ਠੀਕ ਹੈ ਸਰ। ਹਾਂਜੀ ਡਾਲਾ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਦੇ ਵਿੱਚ ਆਪਣੇ ਦਰਖਤ ਲਾਏ ਸੀ, ਜਿਨ੍ਹਾਂ ਦੇ ਵਿੱਚ ਸਾਡੇ ਹਲਕਾ ਇੰਚਾਰਜ ਸਰਦਾਰ ਹਰਸਿਮਰਨ ਸਿੰਘ ਘੁੰਮਣ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਜਿਹੜਾ ਇੱਥੇ ਪਹੁੰਚੇ। ਦਰਖਤ ਲਾਉਣ ਦਾ ਮਕਸਦ ਇਹੋ ਹੀ ਹੈ, ਇੱਕ ਤੇ ਆਪਾਂ ਨੂੰ ਪਿੰਡ ਦੇ ਵਿੱਚ ਵਾਤਾਵਰਨ ਜਿਹੜਾ ਸ਼ੁੱਧ ਹੋਏਗਾ, ਦੂਸਰਾ ਆਪਣੀ ਜਿਹੜੀ ਪਿੰਡ ਦੀ ਲੇਬਰ ਹੈ ਉਹਨੂੰ ਕੰਮ ਮਿਲੇਗਾ। ਤੇ ਲਾਉਣ ਲਾਉਣ ਬਹੁਤ ਸੌਖੇ ਨੇ, ਪਰ ਇਹਨਾਂ ਨੂੰ ਸਾ ਦੇਖ ਸੰਭਾਲ ਕਰਨੀ ਬੜੀ ਔਖੀ ਹੈ। ਪਰ ਮੈਂ ਆਪਣੀ ਲੇਬਰ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਹ ਲਗਾ ਕੇ ਬੂਟੇ ਸਾਰੇ ਪਾਲੇ ਨੇ। ਅਸੀਂ ਵਿਸ਼ੇਸ਼ ਇਹਨੂੰ ਪਾਣੀ ਦਾ ਬੰਦੋਬਸਤ ਕੀਤਾ ਗਿਆ ਔਰ ਚੌਵੀ ਘੰਟੇ ਅਸੀਂ ਦੋ ਬੰਦੇ ਜਾਂ ਤਿੰਨ ਬੰਦੇ ਪੱਕਾ ਇਹਨਾਂ ਦੇ ਉੱਤੇ ਰੱਖਣੇ। ਤੁਸੀਂ ਆਪ ਦੇਖ ਸਕਦੇ ਹੋ ਚਾਰੇ ਪਾਸੇ ਦਰਖਤ ਜਿਹੜੇ ਪਿਛਲੇ ਸਾਲ ਆਪਾਂ ਦੋ ਹਜ਼ਾਰ ਲਾਏ ਸੀ, ਇਹ 'ਚੋਂ ਇੱਕ ਵੀ ਬੂਟਾ ਅਸੀਂ ਘਟਣ ਨਹੀਂ ਦਿੱਤਾ। ਆਪਾਂ ਸੁਣ
ਕਿਹੜੇ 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 ਬੂਟੇ ਲਾਏ ਗਏ ਆ ਜੀ?
ਜਿਹੜੇ ਪਿਛਲੇ ਸਾਲ ਲਾਏ ਸੀ ਇਹਦੇ ਵਿੱਚ ਤੇ ਜ਼ਿਆਦਾ ਛਾਂਦਾਰ ਹੀ ਲਾਏ ਗਏ ਸੀ। ਜਿਹੜੇ ਅਸੀਂ ਹੁਣ ਲਾਏ ਨੇ ਪਿਛਲੇ ਦੋ ਕੁ ਮਹੀਨੇ ਤਿੰਨ ਮਹੀਨੇ ਪਹਿਲਾਂ, ਉਹਦੇ ਵਿੱਚ ਅਸੀਂ ਅੰਬ ਦਾ ਬੂਟਾ ਲਾਇਆ ਦੋ ਢਾਈ ਸੌ, ਕਿੰਨੂ ਦਾ ਹੈ ਸੌ ਡੇਢ ਸੌ, ਵਿੱਚ ਹੋਰ ਨੇ ਮਿਕਸ ਜਿੱਦਾਂ। ਤੇ ਹੁਣ ਵੀ ਜਿਹੜੇ ਅਸੀਂ ਲਾਉਣੇ ਨੇ ਪੰਜ ਸੌ ਬੂਟੇ ਦੇ ਕਰੀਬ ਅਸੀਂ ਹੁਣ ਲਾਵਾਂਗੇ, ਹੌਲੀ ਹੌਲੀ ਲਾ ਦਾਂਗੇ, ਲਾਵਾਂਗੇ ਸਾਰੇ ਫਲ ਵਾਲੇ।
ਠੀਕ ਹੈ।